ਅੱਜ ਮੈਂ ਨਾ ਸਵੇਰੇ ਸਵੇਰੇ ਆਫਿਸ 'ਚ ਸਾਈਨ ਕਰਨ ਗਈ ਤੇ ਕਿਸੇ ਦੀ ਇੰਟਰਵਿਊ ਹੋਈ ਹੋਣੀ ਆ ਲਾਸਟ ਵੀਕ, ਤੇ ਉਹਨੂੰ ਨਾ ਸਾਡੇ ਜਿਹੜੇ ਕਲੈਰੀਕਲ ਆਫਿਸ 'ਚ ਉਹਨੂੰ ਫੋਨ ਕਰ ਰਹੇ ਸੀ ਕਿਸੇ ਨੂੰ, ਤੇ ਉਹਨੂੰ ਨਾ ਮਤਲਬ ਉਹਦੀ ਸਿਲੈਕਸ਼ਨ ਨਹੀਂ ਹੋਈ ਹੋਏਗੀ, ਤੇ ਉਹਨੂੰ ਇੰਨੇ ਸੋਹਣੇ ਤਰੀਕੇ ਨਾਲ ਨਾ ਕਿ "You are very intelligent, your interview was very good, ਹੈ ਨਾ, ਤੁਹਾਡੀ ਬੈਕਗਰਾਊਂਡ ਬਹੁਤ ਅੱਛੀ ਹੈ", ਕਿੰਨੀ ਤਾਰੀਫ ਕਰਕੇ ਉਹਦੀ, ਪੰਜ ਸੱਤ ਲਾਈਨਾਂ 'ਚ ਤਾਰੀਫ ਕਰਕੇ, "But unfortunately you are not selected as for this post." ਇਹ ਮੈਂ ਆਲਵੇਜ਼ ਜਦੋਂ ਵੀ ਇਹੋ ਜਿਹਾ ਸਿਨੈਰੀਓ ਦੇਖਦੀ ਹਾਂ ਨਾ, ਮੀਨਸ ਇੱਥੇ ਤੇ ਬਹੁਤ ਕਾਮਨ ਹੈ। ਇਹ ਜਿਹੜੀ ਕਮਿਊਨਿਟੀ ਆ, ਇਹ ਤੁਹਾਨੂੰ ਇੰਨੇ ਸੋਹਣੇ ਤਰੀਕੇ ਨਾਲ ਨਾਂਹ ਕਰੇਗੀ, ਜਿਹਨੂੰ ਕਹਿੰਦੇ ਨਾ ਘਿਓ ਨਾਲ ਚੋਪੜ ਚੋਪੜ ਕੇ, ਚੋਪੜ ਚੋਪੜ ਕੇ, ਵੀ ਬੰਦਾ ਇਹ ਸੋਚਦਾ ਵੀ ਹਾਏ, ਜੇ ਮੇਰੇ 'ਚ ਇੰਨੀਆਂ ਗੁਣ ਹੈਗੇ ਆ, ਇੰਨਾ ਟੈਲੈਂਟ, ਇੰਨੀਆਂ ਉਹ ਸਾਰੀਆਂ ਕੈਪੇਬਿਲਿਟੀਜ਼ ਹੈਗੀਆਂ ਹੀ ਹੈ, ਤੇ ਜਿਹੜੀ ਉਹ ਲਾਸਟ ਤੇ ਲਾਈਨ ਬੋਲਦੇ ਨਾ, "ਅਨਫੋਰਚੂਨੇਟਲੀ ਤੁਸੀਂ ਇਸ ਪੋਸਟ ਲਈ you are not a successful candidate." ਤੇ ਮੈਂ ਸਾਡੀ ਭਾਸ਼ਾ ਤੇ ਚਲੋ ਖੈਰ ਰੁੱਖੀ ਨਹੀਂ ਕਹਾਂਗੇ, ਬਟ ਹਾਂ, ਐਡੀ ਸਟ੍ਰੇਟ ਫਾਰਵਰਡ ਹੈਗੀ ਆ ਵੀ ਅਸੀਂ ਇੰਨੀਆਂ ਪਹਿਲਾਂ ਪਹਿਲਾਂ ਤੇ ਚੀਜ਼ਾਂ ਬਹੁਤ ਅਜੀਬ ਲੱਗਦੀਆਂ ਵੀ ਹਾਂ, ਇੰਨੀਆਂ ਚੰਗੀਆਂ ਚੀਜ਼ਾਂ ਦੱਸਣ ਤੋਂ ਬਾਅਦ ਤੁਸੀਂ ਇਹ ਕਹਿੰਦੇ ਜੇ ਵੀ "You are not selected as for this post." ਤੇ ਉਹ ਮੈਂ ਅੱਜ ਸਵੇਰੇ ਸਵੇਰੇ ਨਾ ਮੈਂ ਸੁਣ ਕੇ ਤੇ ਮੈਨੂੰ ਆਲਵੇਜ਼ ਹੀ ਬੜਾ ਨਾ ਵਧੀਆ ਵੀ ਲੱਗਦਾ ਹੁੰਦਾ ਵੀ ਹਾਂ, ਅਗਲੇ ਬੰਦੇ ਨੂੰ ਡੀਮੋਟੀਵੇਟ ਨਹੀਂ ਕਰ ਰਹੇ ਵੀ ਤੇਰੇ 'ਚ ਬਹੁਤ ਸਾਰੀਆਂ ਖੂਬੀਆਂ ਏ, ਤੂੰ ਇਹ ਨਾ ਸੋਚ ਵੀ ਤੇਰੇ 'ਚ ਕੋਈ ਖੂਬੀ ਨਹੀਂ ਹੈਗੀ ਤੇ ਤੈਨੂੰ ਅਸੀਂ ਇਸ ਪੋਸਟ ਲਈ ਸਿਲੈਕਟ ਨਹੀਂ ਕਰ ਰਹੇ। ਪਰ ਇੰਨਾ ਸੋਹਣੇ ਤਰੀਕੇ ਨਾਲ ਤੇ ਇੰਨੇ ਉਹ ਚੋਪੜ ਚੋਪੜ ਕੇ ਨਾਂਹ ਕਰਦੇ ਆ ਨਾ ਵੀ ਅੱਧਾ ਕੁ ਘੰਟਾ ਤੇ ਬੰਦਾ ਸੋਚਦਾ ਹੀ ਰਹਿ ਜਾਂਦਾ।
During the provincial exam.